ਵਾਂਗੂ ਤਪਿਆ ਪਿਆ ਗਾ। ਸਾਰੇ ਆ ਥਾਣੇਦਾਰ ਕਹੀ ਜਾਂਦੇ ਹੈਗੇ, ਅਸੀਂ 84 ਚ ਐਂ ਕੀਤਾ, ਜਾਂ ਉਹ 84 ਵੇਲੇ ਆਏ ਤੇ ਚਲੋ ਰਿਟਾਇਰ ਹੋ ਗਏ, ਉਦੋਂ ਬਾਅਦ ਕਿੱਥੋਂ ਤੱਕ ਅੱਤਵਾਦ ਚੱਲੀ ਗਿਆ ਤੇ ਅੱਤਵਾਦ ਹੁਣ ਵੀ ਚੱਲੀ ਜਾਂਦਾ ਗਾ। ਅਸੀਂ ਆਏ ਆ, ਬੰਦੇ ਮਾਰਦੇ ਰਹੇ, ਅਸੀਂ ਉੱਬਲਦੇ ਕੜਾਹਾਂ ਸਿੱਟਦੇ ਰਹੇ, ਅਸੀਂ ਐਂ ਕਰਦੇ ਰਹੇ। ਉਹ ਸਿੱਖਾਂ ਦੇ ਮੁੰਡੇ ਹੀ ਮਾਰੀ ਗਏ ਤੁਸੀਂ, ਸਿੱਖਾਂ ਦੇ ਘਰੇ ਜਨਮ ਲੈ ਕੇ। ਉਹ ਤਾਂ ਬੋਲਦੇ ਨਹੀਂ ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਆ ਜਾਂ ਜਿਹੜੇ ਸਿੱਖਾਂ ਦੇ ਸ਼ਹੀਦ ਹੋਏ, ਉਹ ਤਾਂ ਚੁੱਪ ਹੀ ਬੈਠੇ ਆ। ਲੀਡਰ ਸਿਆਸਤ ਉਹਨਾਂ ਦੇ ਨਾਂ ਤੇ ਕਰੀ ਜਾਂਦੇ ਆ ਵੀ ਐਂ ਹੋ ਗਿਆ, ਐਂ ਹੋ ਗਿਆ। ਬਹੁਤ ਤਕੜੀਆਂ ਤਕੜੀਆਂ, ਬਹੁਤ ਜ਼ਿਆਦਾ ਤਕੜੀਆਂ ਤਕੜੀਆਂ ਹਜੇ ਗੱਲਾਂ ਦੱਸਣੀਆਂ ਤੁਹਾਨੂੰ। ਇਸ ਕਰਕੇ ਵੀਡੀਓ ਜ਼ਿਆਦਾ ਲੰਮੀ ਹੁੰਦੀ ਆ। ਇਹ ਹੋ ਸਕਦਾ ਹੈ ਵੀਡੀਓ ਤੋਂ ਬਾਅਦ ਮੇਰੀ ਇਹ ਉੱਥੋਂ ਤੱਕ ਪਹੁੰਚ ਜੇ, ਛੇਤੀ ਛੇਤੀ ਪਹੁੰਚਾ ਦਿਓ, ਕਿਉਂਕਿ ਨੈੱਟ ਬੰਦ ਕਰਨ ਲੱਗੇ ਮਿੰਟ ਲਾਉਣਗੇ, ਫਿਰ ਮੁੜ ਕੇ ਐ ਨਹੀਂ ਪਤਾ ਲੱਗਣਾ ਵੀ ਕੌਣ ਕਿੱਥੇ ਮਰੀ ਜਾਂਦਾ, ਕੌਣ ਕਿੱਥੇ ਮਰੀ ਜਾਂਦਾ ਗਾ। ਇਸ ਕਰਕੇ ਸਾਰੀ ਪੰਜਾਬ ਪੁਲਿਸ ਨੂੰ ਬੇਨਤੀ ਹੈ, ਕਿਉਂ ਭੱਜੇ ਫਿਰਦੇ? ਕੋਈ ਪਾਇਲਟਾਂ ਦੋ ਦੋ, ਕਿੰਨੇ ਗਨਮੈਨ, 25-25 ਜਾਣੇ ਬਲਜਿੰਦਰ ਕੌਰ ਵਰਗੀਆਂ ਗਨਮੈਨ ਲਈ ਫਿਰਦੀਆਂ ਗਾ। ਹਰੇਕ ਐਮਐਲਏ, ਹਰੇਕ ਐਸਐਚਓ ਤੋਂ ਲੱਖ 2 ਲੱਖ ਰੁਪਈਆ ਲੈ ਲੈ ਕੇ ਲਾਈ ਜਾਂਦੇ ਆ, ਐਸਐਸਪੀ ਲੱਖ ਕਰੋੜ ਕਰੋੜ ਰੁਪਈਆ ਲਈ ਜਾਂਦੇ ਆ।
ਅੱਗੇ ਸੁਣਾਉਣਾ ਤੁਹਾਨੂੰ ਮੈਂ ਇਹਦੀ ਇੱਕ ਪੁਲਿਸ ਮੁਲਾਜ਼ਮ ਦੀ 9ਵੀ ਵੀਡੀਓ ਜਿਹੜੀ ਉਹ ਵਾਇਰਲ ਹੋ ਰਹੀ ਆ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਪਹਿਲਾਂ ਤੁਹਾਨੂੰ ਇੱਕ ਮੈਂ ਹੋਰ ਵੀਡੀਓ ਸੁਣਾਉਣਾ ਗਾ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ। ਬਹੁਤ ਜਿਹੜਾ ਭਖਵਾਂ ਮੁੱਦਾ ਗਾ ਇਹ।
ਜਿੰਨੇ ਐਸਐਚਓ ਨਾਲ ਕੰਮ ਕੀਤਾ ਮੈਂ, ਭੀਟੀ ਨਾਲ ਕੰਮ ਕੀਤਾ, ਬਰਾੜ ਨਾਲ ਕੰਮ ਕੀਤਾ, ਸਾਰੀ ਪੁਲਿਸ ਮੈਨੂੰ ਜਾਣਦੀ ਹੈ ਚੰਗੀ ਤਰ੍ਹਾਂ। ਮੇਰੀਆਂ ਇਨਫੋਰਮੇਸ਼ਨਾਂ ਕਦੇ ਝੂਠ ਨਹੀਂ। ਮੈਂ ਸਿਪਾਹੀਆਂ ਨੂੰ ਬੇਨਤੀ ਕਰਦਾ ਵੀ ਯਾਰ ਮਾਰੇ ਵੱਧ, ਸਭ ਤੋਂ ਵੱਧ ਸਿਪਾਹੀ ਜਾਣਗੇ, ਤੇ ਜੇ ਇਸ ਤਰ੍ਹਾਂ ਦਾ ਕਬਜ਼ਾ ਹੋ ਗਿਆ ਤੇ ਪੰਜਾਬ ਨੂੰ ਤਾਂ ਉਹ ਨਾਂ ਵੀ ਦੇਈ ਬੈਠੇ ਆ ਵੀ ਮਿੰਨੀ ਬਿਹਾਰ। ਉਹ ਲੱਪੜ ਖਾਣ ਵਾਲੀ ਕੁੜੀ ਨੂੰ ਤਾਂ ਮੁੱਖ ਮੰਤਰੀ
ਇਹ ਪੁਲਿਸ ਮੁਲਾਜ਼ਮ ਦੀ ਵੀਡੀਓ ਮੇਰੇ ਕੋਲੇ ਕਾਫੀ ਨੇ, ਜਾਣੀ ਕਿ ਜੇ ਤੁਸੀਂ ਦੇਖ ਸਕੋ। ਤੁਹਾਨੂੰ ਮੈਂ ਅੱਗੇ ਹੋਰ ਸੁਣਾਉਣਾ ਇੱਕ।
ਪ੍ਰਧਾਨ ਮੰਤਰੀ ਬਣਾ ਤੇ ਅਮਿਤ ਸ਼ਾਹ ਵਰਗਿਆਂ ਨੇ ਕਿੱਡਾ ਧੱਕਾ ਕੀਤਾ, ਕੀ ਕੁਛ ਹੋਈ ਜਾਂਦਾ, ਕਿੰਨੇ ਦੰਗੇ ਕਰਾਏ। ਫਿਰ ਤੁਸੀਂ ਵੋਟਾਂ ਦੇ ਵਿੱਚ 60-65%, 60% ਵੋਟ ਪੋਲ ਹੁੰਦੀ ਹੈਗੀ, ਉਹਦੇ ਵਿੱਚੋਂ 20-20, ਤਿੰਨ ਤਿੰਨ ਚਾਰ ਚਾਰ ਪਾਰਟੀਆਂ, 20-20% ਵੋਟ ਪੋਲ ਹੋ ਗਈ। ਉਹਦੇ ਵਿੱਚੋਂ ਫਿਰ ਇਹ ਕੀ, ਉਹਦੇ ਬਰਾਬਰ ਗੁਰਮੇਲ ਖਾਲਸੇ ਨੇ ਕਾਗਜ਼ ਭਰੇ, ਉਹਦੇ ਕੁਦਰਤੀ ਕੈਂਸਲ ਹੋ ਗਏ।
ਚਲੋ, ਇਹ ਪੁਰਾਣੀ ਵੀਡੀਓ, ਮੈਂ ਤੁਹਾਨੂੰ ਨਵੀਂ ਵੀਡੀਓ ਜਿਹੜੀ ਆ ਸੁਣਾਉਣਾ ਗਾ। ਹੁਣ ਕਹਿਣ ਦਾ ਭਾਵ ਕਿ ਜਿਹੜਾ ਇਸ ਪੁਲਿਸ ਮੁਲਾਜ਼ਮ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਨੇ ਜਾਂ ਕੀਤੇ ਜਾ ਰਹੇ ਨੇ ਜਾਂ ਕੀਤੇ ਗਏ ਸੀ, ਉਹ ਖੁਲਾਸੇ ਕਿੱਧਰ ਗਏ ਨੇ ਜਾਂ ਕਿੱਥੇ ਗਈਆਂ ਰਿਪੋਰਟਾਂ, ਜਾਂ ਪੰਜਾਬ ਸਰਕਾਰ ਨੇ ਇਸ ਪੁਲਿਸ ਮੁਲਾਜ਼ਮ ਨੂੰ ਕਿੱਥੇ ਬੰਦੀ ਬਣਾ ਕੇ ਰੱਖਿਆ ਗਾ, ਜਾਂ ਇਹ ਪੁਲਿਸ ਮੁਲਾਜ਼ਮ ਖੁਦ ਮੁੜ ਕੇ ਉਸ ਟਾਈਮ ਤੋਂ ਬਾਅਦ ਬੋਲਿਆ ਨਹੀਂ, ਤੇ ਇਹ ਪੁਲਿਸ ਮੁਲਾਜ਼ਮ ਕਿੱਥੇ ਆ ਇਸ ਵਕਤ, ਇਹਦਾ ਪਤਾ ਲਾਉਣਾ ਬਹੁਤ ਜ਼ਰੂਰੀ ਆ। ਆਪਣੇ ਪਿੰਡ ਆ, ਸਸਪੈਂਡ ਕੀਤਾ ਤਾਂ ਵੀ ਪਤਾ ਲੱਗ ਜਾਂਦਾ ਜੇ ਸਸਪੈਂਡ ਕੀਤਾ ਹੁੰਦਾ। ਇਹ ਵੀ ਬੜੀ ਉਲਝਣ ਤਾਣੀ ਆ। ਇਸ ਮੁਲਾਜ਼ਮ ਨੇ ਦੱਸਿਆ, ਪੁਲਿਸ ਮੁਲਾਜ਼ਮ ਦੀ ਵੀਡੀਓ ਜਿਹੜੀ ਵਾਇਰਲ ਹੋਈ ਆ, ਉਹ ਵੀ ਤੁਹਾਨੂੰ ਸੁਣਾਊਂਗਾ, ਜਿਹੜੀ 9 ਮਿੰਟਾਂ ਦੀ ਆ। ਇਹਨੇ ਦੱਸਿਆ ਕਿ ਵਿੱਕੀ ਗੌਂਡਰ ਨੂੰ ਕਿਵੇਂ ਮਾਰਿਆ ਗਿਆ ਪਹਿਲਾਂ, ਉਸ ਤੋਂ ਪਹਿਲਾਂ ਜਿਹੜਾ ਕਿ ਸੁੱਖਾ ਕਾਹਲਵਾਂ ਨੂੰ ਮਰਵਾਇਆ ਗਿਆ।
ਜਿਹੜੇ ਕਹਿੰਦੇ ਆ ਕਿ ਪੁਲਿਸ ਦੀ ਕਸਟਡੀ ਦੇ ਵਿੱਚ ਆ, ਮਾਰ ਗਿਆ ਕਿ ਉਹ ਮਾਰ ਕੇ ਨਹੀਂ ਗਏ, ਉਹ ਮਰਵਾਇਆ ਗਿਆ। ਵਿੱਕੀ ਗੌਂਡਰ ਨੂੰ ਕਿਹਾ ਗਿਆ ਕਿ ਤੈਨੂੰ ਅਸੀਂ ਕੁਝ ਨਹੀਂ ਕਹਿੰਦੇ, ਤੂੰ ਇਸ ਨੂੰ ਜਿਹੜਾ ਮੁਕਾ ਦੇ, ਇਹਦਾ ਖਾਤਮਾ ਕਰ ਦੇ। ਉਸ ਤੋਂ ਬਾਅਦ ਜਿਹੜਾ ਐਸਐਸਪੀ ਹੈ, ਜਿਹੜਾ ਵਿੱਕੀ ਗੌਂਡਰ ਦਾ ਦੋਸਤ ਬਣਦਾ ਬਰਾੜ ਆ, ਆਖਰ ਫਿਰ ਉਹੀ ਬਰਾੜ ਆ ਉਹਨੂੰ ਬੁਲਾ ਕੇ ਜਿਹੜਾ ਫੜ ਕੇ ਮਾਰਦਾ ਗਾ ਵਿੱਕੀ ਗੌਂਡਰ ਨੂੰ। ਇਹ ਪੁਲਿਸ ਕਿਸੇ ਦੀ ਮਿੱਤ ਨਹੀਂ ਹੁੰਦੀ। ਤੇ ਫਿਰ ਜਿਹੜੀਆਂ ਸਰਕਾਰਾਂ ਨੇ ਇਹਨਾਂ ਨੂੰ ਤਨਖਾਹਾਂ ਦਿੰਦੀਆਂ ਨੇ, ਇਹਨਾਂ ਨੇ ਹੁਕਮ ਵੀ ਵਜਾਉਣਾ ਹੁੰਦਾ ਹੈਗਾ। ਪਰ ਜਿਨ੍ਹਾਂ ਦੇ ਮੂੰਹ ਲੱਗਿਆ ਗਾ ਲਹੂ, ਉਹ ਆਪਣੀਆਂ ਫੀਤੀਆਂ ਵਧਾਉਣ ਦੀ ਖਾਤਰ ਕਿਸੇ ਹੱਦ ਤੱਕ ਗਿਰ ਸਕਦੇ ਆ। ਤੁਹਾਨੂੰ ਹੋਰ ਵੀ ਇੱਥੇ ਵੱਡੀ ਇੱਕ ਜਾਣਕਾਰੀ ਦਿੰਦਾ ਮੈਂ। ਜੇਕਰ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਵਾਸੀ, ਮੈਂ ਉਹਨਾਂ ਦਾ ਧੰਨਵਾਦ ਕਰਦਾ, ਰਿਣੀ ਆ ਖਡੂਰ ਸਾਹਿਬ ਵਾਸੀਆਂ ਦਾ, ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਨਾ ਜਿਤਾਉਂਦੇ ਵੋਟਾਂ ਦੇ ਵਿੱਚ, ਮਾਫ ਕਰਨਾ ਕਿ ਅੰਮ੍ਰਿਤਪਾਲ ਸਿੰਘ ਦਾ ਵੀ ਜਿਹੜਾ ਹਾਲ ਆਪਾਂ ਇਹ ਕਹਿ ਦਈਏ ਜਾਂ ਇਹ ਕਹਿ ਦਈਏ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਸੀ, ਉਸ ਤਰ੍ਹਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਣਾ ਸੀ। ਜਿਸ ਤਰ੍ਹਾਂ ਦੀਪ ਸਿੱਧੂ ਨੂੰ ਘੇਰ ਕੇ ਮਾਰਿਆ ਗਿਆ ਇਕੱਲੇ ਨੂੰ, ਉਸ ਤਰ੍ਹਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਣਾ ਸੀ। ਹੁਣ ਸਰਕਾਰਾਂ ਨੂੰ ਪਤਾ ਲੱਗ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਤਾਂ ਸਾਰਾ ਪੰਜਾਬ ਖੜ੍ਹਾ ਹੋ ਚੁੱਕਿਆ ਗਾ, ਆਵਾਜ਼ ਬਣ ਗਏ ਨੇ, ਐਮਪੀ ਬਣ ਗਏ ਨੇ ਤੇ ਐਮਪੀ ਤੋਂ ਬਾਅਦ ਜਿਹੜੀ ਪਾਰਟੀ ਬਣ ਗਈ ਆ, ਤੇ ਹੁਣ ਇਹਨਾਂ ਦੇ ਵੱਸ ਦਾ ਰੋਗ ਨਹੀਂ ਰਿਹਾ। ਬੇਸ਼ੱਕ ਸਰਕਾਰਾਂ ਗੰਦੀਆਂ ਚਾਲਾਂ ਚੱਲ ਸਕਦੀਆਂ, ਕੁਝ ਵੀ ਕਰ ਸਕਦੀਆਂ ਨੇ। ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ, ਯੂਕੇ ਦੇ ਵਿੱਚ ਅਵਤਾਰ ਖੰਡਾ, ਹਰਦੀਪ ਸਿੰਘ ਨਿੱਜਰ, ਪਰਮਜੀਤ ਸਿੰਘ ਪੰਜਵੜ ਦਾ ਵੱਖ-ਵੱਖ ਜਿਹੜਾ ਆਪਾਂ ਕਹਿ ਲਈਏ ਕਿ ਦੇਸ਼ਾਂ ਦੇ ਵਿੱਚ ਕਤਲ ਹੋ ਸਕਦੇ ਨੇ। ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਤਲ ਆ, ਹਰਿਆਣੇ ਦੇ ਵਿੱਚ ਦੀਪ ਸਿੱਧੂ ਦਾ, ਤੇ ਜਾਣੀ ਕਿ ਕਿਸੇ ਦਾ ਅਜੇ ਤੱਕ ਪਤਾ ਨਹੀਂ ਲੱਗਣ ਦਿੱਤਾ। ਇਕੱਲੇ ਹਰਦੀਪ ਸਿੰਘ ਨਿੱਜਰ ਦੇ ਤਾਂ ਥੋੜ੍ਹੇ ਜਿਹੇ ਉੱਥੋਂ ਦੇ ਖੁਲਾਸੇ ਕੀਤੇ ਸੀ ਟਰੂਡੋ ਸਰਕਾਰ ਨੇ, ਪਰ ਉਹ ਵੀ ਜਿਹੜੇ ਵਿੱਚ ਹੀ ਦਬ ਕੇ ਰਹਿ ਗਏ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਦਾ ਕਿ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਖੂਨ ਦੀਆਂ ਉਲਟੀਆਂ ਲੱਗਣੀਆਂ ਜਾਂ ਜੇਲ੍ਹ ਦੇ ਵਿੱਚ ਉਹਨਾਂ ਨੂੰ ਤਮਾਕੂ ਦੇਣਾ, ਆਪਾਂ ਇਹ ਵੀਡੀਓ ਵਾਇਰਲ ਹੋਈਆਂ ਸੀ ਤੇ ਉਹਨਾਂ ਦੇ ਮਾਂ-ਪਿਓ ਨੇ ਵੀ ਇਹ ਜਿਹੜੀ ਗੱਲ ਆ ਮੀਡੀਆ ਦੇ ਸਾਹਮਣੇ ਰੱਖੀ ਸੀ ਕਿ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਤਰ੍ਹਾਂ ਇਸ ਤਰ੍ਹਾਂ ਕੀਤਾ ਜਾ ਰਿਹਾ ਉਹਨਾਂ ਦੇ ਨਾਲ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਜਿਹੜੀ ਪੂਰੀ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਵਾਹਿਗੁਰੂ ਦੇ ਸ਼ੁਕਰਾਨੇ ਦੇ ਕਾਰਨ ਭਾਈ ਅੰਮ੍ਰਿਤਪਾਲ ਸਿੰਘ ਬਚ ਗਿਆ ਤੇ ਅੱਜ ਚੜ੍ਹਦੀ ਕਲਾ ਦੇ ਵਿੱਚ ਆ। ਤੇ ਦੂਸਰਾ ਸਾਥ ਖਡੂਰ ਸਾਹਿਬ ਵਾਸੀਆਂ ਨੇ ਜਿਹੜਾ ਦੇ ਦਿੱਤਾ, ਕਿਉਂਕਿ ਪੰਜਾਬ ਦਾ ਬੇਸ਼ੱਕ ਬੱਚਾ ਬੱਚਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ, ਉਹਨਾਂ ਦੀ ਆਵਾਜ਼ ਬਣਿਆ ਹੋਇਆ ਗਾ।
ਪਰ ਸਰਕਾਰਾਂ ਨੇ ਕੋਝੀਆਂ ਹਰਕਤਾਂ ਨੇ ਜਿਹੜੀਆਂ ਇਹ ਚੱਲਦੀਆਂ ਨੇ। ਇਹ ਕਹਿੰਦੀਆਂ ਨੇ ਕਿ ਜਿਹੜਾ ਸਾਥੋਂ ਅੱਗੋਂ ਜਿਹੜਾ ਬੰਦਾ ਕੁਰਸੀ ਤੇ ਹੋਰ ਨਾ ਕੋਈ ਬੈਠ ਸਕੇ, ਸਾਰਿਆਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਖਾਸ ਕਰਕੇ ਉਹਨਾਂ ਸਿੱਖਾਂ ਦੇ ਮਗਰ ਪਈਆਂ ਨੇ ਜਿਹੜੇ ਸਿੱਖ ਦਿੱਲੀ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਦੇ ਨੇ। ਉਹਨਾਂ ਸਿੱਖਾਂ ਨੂੰ ਇਹ ਮਰਵਾਉਣਾ ਚਾਹੁੰਦੇ ਆ, ਉਹਨਾਂ ਸਿੱਖਾਂ ਨੂੰ ਇਹ ਖਤਮ ਕਰਨਾ ਚਾਹੁੰਦੇ ਆ। ਬਾਕੀ ਸਿੱਖਾਂ ਨੂੰ ਕੁਝ ਨਹੀਂ ਕਹਿੰਦੇ, ਕਿਉਂਕਿ ਉਹ ਆਪਣੇ ਘਰੇ ਬੈਠੇ ਆ। ਉਹਨਾਂ ਨੂੰ ਆਪਣੇ ਖੇਤੀ ਤੱਕ ਮਤਲਬ ਆ, ਉਹਨਾਂ ਨੂੰ ਆਪਣੇ ਬੱਚਿਆਂ ਤੱਕ ਮਤਲਬ ਆ, ਉਹਨਾਂ ਨੂੰ ਆਪਣੀਆਂ ਕੋਠੀਆਂ ਤੱਕ ਮਤਲਬ ਆ। ਜਿਹਨੂੰ ਮਤਲਬ ਤੇ ਸਿੱਖ ਕੌਮ ਦੇ ਨਾਲ ਆ, ਜਿਹਨੂੰ ਮਤਲਬ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਆ, ਸਾਡੀ ਬਾਣੀ ਦੇ ਨਾਲ ਪਿਆਰ ਆ, ਸਿੱਖੀ ਸਰੂਪ ਦੇ ਨਾਲ ਪਿਆਰ ਆ, ਤੇ ਉਹ ਅੱਖਾਂ ਦੇ ਵਿੱਚ ਚੁਭਦੇ ਆ ਸਰਕਾਰ ਦੇ ਵਿੱਚ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਵੇ, ਚਾਹੇ ਉਹ ਦੀਪ ਸਿੱਧੂ ਹੋਵੇ, ਚਾਹੇ ਕੋਈ ਹੋਰ ਨੌਜਵਾਨ ਹੋਵੇ। ਹੁਣ ਪ੍ਰੀਤ ਸੈਣੀ ਦਾ ਜਿਹੜਾ ਕਤਲ ਹੋਇਆਗਾ, ਮੈਂ ਤਾਂ ਕਤਲ ਕਹੂੰਗਾ। ਦੇਖੋ, ਪ੍ਰੀਤ ਸੈਣੀ ਪੱਤਰਕਾਰ ਆ, ਡਟ ਕੇ ਕਿਹਦੇ ਖਿਲਾਫ ਬੋਲਦਾ ਸੀ? ਸ਼੍ਰੋਮਣੀ ਕਮੇਟੀ ਦੇ ਤੱਥਾਂ ਦੇ ਆਧਾਰ ਤੇ ਬੋਲਦਾ ਸੀ, ਸਬੂਤਾਂ ਦੇ ਆਧਾਰ ਤੇ ਬੋਲਦਾ ਸੀ। ਆਖਰ ਬੜਿਆਂ ਨੇ ਕਿਹਾ ਕਿ ਭਾਈ ਤੈਨੂੰ ਜਿਹੜਾ ਕਿ ਖਤਮ ਕਰ ਦੇਣਗੇ, ਕਿਉਂਕਿ ਜਦੋਂ ਬੰਦਾ ਸੱਚ ਦੇ ਰਾਹ ਤੇ ਤੁਰ ਪਏ ਤਾਂ ਉਹਨੂੰ ਲੱਗਦਾ ਕਿ ਯਾਰ ਦੇਖੋ ਮੌਤ ਤਾਂ ਇੱਕ ਦਿਨ ਆਉਣੀ ਆਉਣੀ ਆ। ਆਖਰ ਉਹਨੂੰ ਵੀ ਜਿਹੜਾ ਕਿਸ ਤਰ੍ਹਾਂ ਮਾਰਿਆ ਗਿਆ, ਪਰ ਉਹਦੇ ਹਾਲੇ ਤੱਕ ਜਿਹੜਾ ਸਬੂਤ ਨੇ ਉਹ ਵੀ ਜਿਹੜੇ ਦੱਬੇ ਰੱਖੇ ਨੇ ਤੇ ਪਰਿਵਾਰ ਨੇ ਉੱਥੇ ਜਿਹੜਾ ਛੱਡ ਦਿੱਤਾ ਵੀ ਜਿਹੜਾ ਸਾਡਾ ਮਰਨ ਵਾਲਾ ਮਰ ਗਿਆ ਤੇ ਅਸੀਂ ਹੁਣ ਕੀ ਕਰੀਏ। ਉਹਨੂੰ ਸਮਝਾਇਆ ਸੀ, ਉਹਨੂੰ ਹਟਾਇਆ ਸੀ ਵੀ ਤੂੰ ਨਾ ਇਸ ਤਰ੍ਹਾਂ ਪੰਗੇ ਲੈ। ਕਹਿੰਦੇ ਆ ਇਹ ਗੱਲਾਂ ਹੋਈਆਂ ਨੇ, ਗੱਲਾਂ ਬਾਤਾਂ ਹੋਈਆਂ ਨੇ। ਕਈ ਉੱਥੇ ਆਗੂ ਵੀ ਗਏ ਸੀ, ਸਿੱਖ ਪੰਥ ਦੇ ਆਗੂ ਕਹਾਉਂਦੇ ਜਿਹੜੇ, ਉਹਨਾਂ ਨੂੰ ਵੀ ਜਿਹੜਾ ਕਿ ਘਰਾਂ ਦੇ ਵਿੱਚ ਨਹੀਂ ਵੜਨ ਦਿੱਤਾ ਗਿਆ। ਤੇ ਜਿਹੜੀ ਕਿਹਾ ਗਿਆ ਸੀ ਕਿ ਰਿਪੋਰਟ ਆ ਜਿਹੜੀ ਅਸੀਂ ਜਨਤਕ ਕਰਾਂਗੇ ਕਿ ਜਿਹੜੀ ਪੋਸਟਮਾਰਟਮ ਰਿਪੋਰਟ ਆ, ਪਰ ਅਜੇ ਪੋਸਟਮਾਰਟਮ ਦੀ ਰਿਪੋਰਟ ਆ ਜਿਹੜੀ ਪ੍ਰੀਤ ਸੈਣੀ ਪੱਤਰਕਾਰ ਦੀ ਜਨਤਕ ਨਹੀਂ ਹੋਈ। ਕਾਰਨਾਂ ਨਹੀਂ ਪਤਾ ਲੱਗਿਆ ਕਿ ਕਿੰਨਾ ਕਾਰਨਾਂ ਕਰਕੇ ਜਿਹੜਾ ਉਹਨਾਂ ਨੂੰ ਮਾਰਿਆ ਗਿਆ। ਇਸ ਤਰ੍ਹਾਂ ਹੀ ਦੀਪ ਸਿੱਧੂ ਦਾ ਨਹੀਂ ਪਤਾ ਲੱਗਿਆ। ਜੇ ਦੀਪ ਸਿੱਧੂ ਦਾ ਗੱਡੀ ਕਿੱਥੇ ਸੀ ਤੇ ਉਦੋਂ ਪਹਿਲੇ ਹੀ ਪੁਲਿਸ ਖੜੀ ਸੀ ਤੇ ਨਾ ਕੋਈ ਵੀਡੀਓਗ੍ਰਾਫੀ ਹੋਈ ਨਾ ਕੁਝ ਹੋਰ ਹੋਇਆਗਾ, ਤੇ ਉਹ ਸਾਰਾ ਕੁਝ ਵਿੱਚ ਹੀ ਦਬ ਦਬਾ ਕੇ ਰਹਿ ਗਿਆ। ਤੇ ਹੁਣ ਮੈਂ ਸਿੱਖ ਕੌਮ ਨੂੰ ਕਹਿਣਾਗਾ ਕਿ ਜਿਸ ਤਰ੍ਹਾਂ ਇਸ ਪੁਲਿਸ ਮੁਲਾਜ਼ਮ ਵੱਲੋਂ ਆਪਣੇ ਪੁਲਿਸ ਦੇ ਵੱਡੇ ਸਵਾਲ ਚੁੱਕੇ ਨੇ ਕਿ ਪੁਲਿਸ ਵੱਲੋਂ ਕਿਵੇਂ ਕਿਵੇਂ ਫੜ ਫੜ ਕੇ ਗੈਂਗਸਟਰਾਂ ਨੂੰ ਮਾਰਿਆ ਗਿਆ, ਕਿਵੇਂ ਕੁਲਵੀਰ ਨਰੂਆਣੇ ਨੂੰ ਮਾਰਿਆ ਗਿਆ, ਵਿੱਕੀ ਗੌਂਡਰ ਨੂੰ ਮਾਰਿਆ ਗਿਆ, ਜੈਪਾਲ ਭੁੱਲਰ ਨੂੰ ਮਾਰਿਆ ਗਿਆ ਤੇ ਕਿਸ ਤਰ੍ਹਾਂ ਸੁੱਖਾ ਕਾਹਲਵਾਂ ਨੂੰ ਮਾਰਿਆ ਗਿਆ, ਸਾਰੇ ਫੜ ਫੜ ਕੇ ਮਾਰੇ ਗਏ ਨੇ ਤੇ ਕਿਵੇਂ ਧੋਖੇ ਦੇ ਨਾਲ ਕੁਲਬੀਰ ਨਰੂਆਣੇ ਨੂੰ ਮਾਰਿਆ ਗਿਆ। ਮੈਂ ਇਹ ਨਹੀਂ ਕਹਿੰਦਾ ਕਿ ਜੇਕਰ ਕੋਈ ਦੋਸ਼ੀ ਆ, ਉਹਦੇ ਵਿੱਚ ਕੋਰਟਾਂ ਨੇ ਸਾਡੀਆਂ, ਪੁਲਿਸ ਫੜੇ ਉਹਨੂੰ, ਕੋਰਟਾਂ ਦੇ ਵਿੱਚ ਹਵਾਲਾ ਕਰੇ, ਜਿਸ ਤਰ੍ਹਾਂ ਕੋਰਟਾਂ ਤੋਂ ਆਪਣਾ ਸਾਰਾ ਕੁਝ ਪ੍ਰੋਸੀਜਰ ਚੱਲਦਾ ਗਾ ਤੇ ਉਹ ਭਾਈ ਜਿਹੜੇ ਸਲਾਖਾਂ ਦੇ ਪਿੱਛੇ ਵੀ ਹੁੰਦੇ ਆ, ਜਿਹੜੇ ਅਪਰਾਧੀ ਹੁੰਦੇ ਆ, ਸਲਾਖਾਂ ਦੇ ਪਿੱਛੇ ਹੋਣ ਤੋਂ ਬਾਅਦ ਫਿਰ ਅੱਗੇ ਕੋਰਟਾਂ ਵੇਖਦੀਆਂ ਨੇ ਕੀ ਉਹਨਾਂ ਦਾ ਕਿੰਨਾ ਕੁ ਕਸੂਰ ਆ, ਫਿਰ ਉਸ ਦੇ ਟਾਈਮ ਜਿਹੜੀ ਉਹਨਾਂ ਨੂੰ ਸਜ਼ਾ ਵੀ ਭੁਗਤਣੀਆਂ ਪੈਂਦੀਆਂ ਨੇ। ਪਰ ਇਹ ਕਿੱਥੋਂ ਦਾ ਕਾਨੂੰਨ ਆ ਕਿ ਫੜ ਫੜ ਕੇ ਤੁਸੀਂ ਨੌਜਵਾਨਾਂ ਨੂੰ ਮਾਰਦੇ ਹੋ? ਇਹੀ 90-92 ਦਹਾਕੇ ਦੇ ਵਿੱਚ ਮੈਂ ਪਹਿਲਾਂ ਹੀ ਪਿੱਟਦਾ ਰਿਹਾ, ਸਾਰਾ ਜੱਗ ਪਿੱਟ ਰਿਹਾ ਗਾ ਕਿ ਆਹ ਰਵਨੀਤ ਬਿੱਟੂ ਆ ਜਿਹੜਾ ਅੱਜ ਭਾਜਪਾ ਦੇ ਵਿੱਚ ਜਾ ਕੇ ਬਹੁਤ ਵੱਡਾ ਆਪਣੇ ਆਪ ਨੂੰ ਮਸੀਹਾ ਬਣਿਆ ਹੋਇਆ ਗਾ। ਤੇ ਪਹਿਲਾਂ ਕਾਂਗਰਸ ਤੋਂ ਬਿਨਾਂ ਸਾਰਦਾ ਨਹੀਂ ਸੀ, ਕਹਿੰਦਾ ਮੇਰੀ ਤਾਂ ਕਾਂਗਰਸ ਹੀ ਸਾਰਾ ਕੁਛ ਆ, ਮਾਂ ਮੇਰੀ ਤਾਂ। ਉਹਦੇ ਦਾਦੇ ਨੇ, ਬੁੱਚੜ ਨੇ, ਬੇਅੰਤੇ ਨੇ ਸਿੱਖ ਕੌਮ ਦਾ ਕਿਵੇਂ ਘਾਣ ਕੀਤਾ ਸੀ, ਕਿਵੇਂ ਮਾਰੇ ਸੀ ਨੌਜਵਾਨਾਂ ਨੂੰ ਘਰਾਂ ਚੋਂ ਚੁੱਕ ਚੁੱਕ ਕੇ। ਉਹੀ ਹਾਲ ਇਸ ਨੌਜਵਾਨ ਦੀ ਵੀਡੀਓ ਦਾ। ਬੜੇ ਖੁਲਾਸੇ ਹੋਣੇ ਆ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਕੀ ਕੁਝ ਹੋ ਰਿਹਾ ਗਾ ਜੀ ਪੰਜਾਬ ਦੇ ਵਿੱਚ, ਪੰਜਾਬ ਦਾ ਮਾਹੌਲ, ਪੰਜਾਬ ਦੇ ਵਿੱਚ ਗੁੰਡਾਗਰਦੀ, ਪੰਜਾਬ ਦੇ ਵਿੱਚ ਦਹਿਸ਼ਤਗਰਦ, ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਡਕੈਤੀਆਂ, ਸਰੇਆਮ ਗੋਲੀਆਂ ਮਾਰ ਕੇ ਪਤਾ ਨਹੀਂ ਕਿਹਨੂੰ ਕਦੋਂ ਕਿੱਥੇ ਕਿੱਥੇ ਮਾਰਦੇ। ਇਸ ਵੇਲੇ ਲੋਕਾਂ ਦਾ ਜਿਹੜਾ ਹੈਗਾ, ਜਿਹੜੇ ਅਣਖ ਨਾਲ ਜੀਣਾ ਚਾਹੁੰਦੇ ਆ, ਜਿਹੜੇ ਅਣਖ, ਉਹਨਾਂ ਦਾ ਜੀਣਾ ਮੁਸ਼ਕਲ ਹੋਇਆ ਪਿਆ, ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਬੰਦ ਹੋਇਆ ਪਿਆ ਗਾ, ਕਿਉਂਕਿ ਏਜੰਸੀਆਂ ਨੇ ਬੜੀਆਂ ਤੇਜ਼ ਨੇ, ਏਜੰਸੀਆਂ ਨੇ ਬੰਦੇ ਲਾਏ ਹੋਏ ਨੇ ਸਾਰਿਆਂ ਦੇ ਮਗਰ। ਇਹ ਸਾਰੇ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਪਰ ਇਹ ਭੁਲੇਖਾ ਗਾ ਕਿ ਸਿੱਖ ਖਤਮ ਹੋ ਜਾਣਗੇ। ਠੀਕ ਆ ਕਿ ਤੁਸੀਂ ਇੱਕ ਨੂੰ ਮਾਰ ਲਓਗੇ, ਚਾਰ ਨੂੰ ਮਾਰ ਲਓਗੇ, ਉੱਥੇ 37 ਜਣੇ ਜਿਹੜੇ ਹੋਰ ਨੇ ਉਹ ਖੜ੍ਹੇ ਹੁੰਦੇ ਨੇ। ਤੇ ਜਿਹੜਾ ਇਹ ਗੁੰਡਾਗਰਦੀ ਅੱਜ ਪੰਜਾਬ ਦੇ ਵਿੱਚ ਹੋ ਰਿਹਾ, ਮਾਹੌਲ ਅੱਜ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦਾ ਗਾ, ਨਸ਼ਾ ਪੰਜਾਬ ਦੇ ਵਿੱਚ ਇੰਨਾ ਵੱਧ ਚੁੱਕਿਆ ਗਾ ਕਿ ਪੰਜਾਬ ਦੀ ਬਰਬਾਦੀ ਕਰਨ ਦੇ ਕੰਢੇ ਤੇ ਆ ਖੜ੍ਹਾ ਗਾ। ਭਗਵੰਤ ਮਾਨ ਦੀ ਸਰਕਾਰ ਅੱਜ ਜਿਹੜੀ 3 ਸਾਲਾਂ ਤੋਂ ਕੁਝ ਨਹੀਂ ਕਰ ਸਕੀ ਨਸ਼ੇ ਦੇ ਮੁੱਦੇ ਤੇ, ਮੈਂ ਕਹਿੰਦਾ ਬਿਲਕੁਲ 100% ਫੇਲ ਹੋ ਚੁੱਕੀ ਹੈ ਇਹ ਸਰਕਾਰ। ਬੇਅਦਬੀਆਂ ਦਾ ਕੋਈ ਅਜੇ ਤੱਕ ਹਿਸਾਬ ਕਿਤਾਬ ਨਹੀਂ। 2 ਸਾਲ ਰਹਿ ਗਏ, 1.5 ਸਾਲ ਹੀ ਰਹਿ ਗਿਆ ਕਿ ਚੋਣ ਜਾਬਤਾ ਲੱਗ ਜਾਂਦਾ ਗਾ। ਹੁਣ 1.5 ਸਾਲ ਦੇ ਵਿੱਚ, ਜਿੱਥੇ 3 ਸਾਲ ਦੇ ਵਿੱਚ ਕੁਝ ਨਹੀਂ, ਕੱਖ ਨਹੀਂ ਕੀਤਾ, ਤੇ ਉੱਥੇ ਹੁਣ ਕੀ ਕਰ ਲੂਗਾ? ਅਸੀਂ ਕੀ ਉਹਨਾਂ ਨੌਕਰੀਆਂ ਨੂੰ ਚੱਟਣਾ ਗਾ ਜਿਹੜੇ ਸਾਡੇ ਨੌਜਵਾਨ ਸਰਿੰਜਾਂ ਲਾ ਲਾ ਕੇ ਮਰੀ ਜਾਂਦੇ ਆ। ਨਿੱਤ ਖਬਰਾਂ ਆਉਂਦੀਆਂ ਨੇ, ਨਿੱਤ ਅਸੀਂ ਪੜ੍ਹਦੇ ਆ ਕਿ ਓਵਰਡੋਜ਼ ਨਾਲ ਫਲਾਨਾ ਮਰ ਗਿਆ, ਧਮਕਾ ਮਰ ਗਿਆ ਨੌਜਵਾਨ। ਜਦੋਂ ਤੁਸੀਂ ਸਾਡੇ ਨੌਜਵਾਨਾਂ ਨੂੰ ਨਹੀਂ ਸਾਂਭਿਆ ਤੇ ਸਾਡਾ ਪੰਜਾਬ ਹੀ ਜਿਹੜਾ ਪਹਿਲਾਂ ਖਤਮ ਹੋ ਚੁੱਕਿਆ ਗਾ, ਅੱਧਾ ਵਿਦੇਸ਼ ਵਿੱਚ ਜਾ ਕੇ ਵਸਿਆ ਹੋਇਆ ਪਹਿਲਾਂ, ਤੇ ਕੁਝ ਹੁਣ ਜਿਹੜੇ ਕੱਢ ਤੇ ਜਿਹੜੇ ਲਤਾੜ ਦਿੱਤੇ ਅਮਰੀਕਾ ਵੱਲੋਂ, ਉਹਨਾਂ ਦਾ ਜਿਹੜਾ ਹਾਲ ਆ ਉਹ ਵੀ ਬਹੁਤ ਜ਼ਿਆਦਾ ਬੁਰਾ ਹਾਲ ਆ, ਜਿਹਦਾ 40-40, 50-50 ਲੱਖ ਰੁਪਈਆ ਲਾ ਕੇ ਗਏ ਸੀ। ਤੇ ਇੱਕ ਦੂਸਰੀ ਗੱਲ ਹੈ, ਤੇ ਮਨਮੋਹਨ ਖੱਟੜ ਨੇ ਜਿਹੜਾ ਬਿਆਨ ਦਿੱਤਾ ਕੱਲ੍ਹ ਆ, ਕਹਿੰਦਾ ਵਧੀਆ ਹੋਇਆ, ਕਹਿੰਦਾ ਉਹ ਬੇੜੀਆਂ ਲਾ ਕੇ ਤਾਂ ਛੱਡ ਗਏ, ਕਹਿੰਦਾ, ਤੇ ਕਹਿੰਦਾ ਨਹੀਂ ਤਾਂ ਉਹਨਾਂ ਦਾ ਕਾਨੂੰਨ ਸੀ, ਕਹਿੰਦਾ ਜੋ ਮਰਜ਼ੀ ਕਰ ਲੈਂਦੇ। ਜਾਣੀ ਕਿ ਉਹਨੇ ਇੱਕ ਵਿਵਾਦਿਤ ਬਿਆਨ ਦਿੱਤਾ ਗਾ ਇਹ ਖੱਟੜ ਨੇ। ਇਹ ਬੀਜੇਪੀ ਦੇ ਜਿੰਨੇ ਵੀ ਆਗੂ ਨੇ, ਸਾਰੇ ਤੁਹਾਨੂੰ ਪਤਾ ਹੈਗਾ ਕਿ ਕਿਹੋ ਜਿਹੀ ਇਹਨਾਂ ਦੀ ਸੋਚ ਆ, ਸੰਗਤ ਦਾ ਦਲੀਆ ਗਾ ਇਹ। ਆਰਐਸਐਸ ਦੇ ਜਿਹੜੇ ਆ ਪਾਲਤੂ ਨੇ, ਜਿਵੇਂ ਆਰਐਸਐਸ ਕਹਿੰਦੀ ਆ ਉਸ ਤਰ੍ਹਾਂ ਬੋਲਦੇ ਆ, ਜਿਵੇਂ ਆਰਐਸਐਸ ਚਲਾਉਂਦੇ ਆ ਉਸ ਤਰ੍ਹਾਂ ਚੱਲਦੇ ਆ। ਕੀ ਮਜਾਲ ਆ ਇਹਨਾਂ ਦੀ ਇਹ ਬੋਲ ਜਾਣ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਕਮੈਂਟ ਆ ਜਿਹੜੇ ਉਹ ਵੀ ਜ਼ਰੂਰ ਲਿਖਣੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਜਿਹੜੀ ਸੁਣਵਾਈ ਆ ਉਹ ਕੀ ਹੋਈ ਆ ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਬਾਹਰ ਆਊਗਾ, ਇਹ ਵੱਡੀ ਤੁਹਾਨੂੰ ਖਬਰ ਦੱਸਾਂਗੇ। ਤੇ ਇਸ ਵੀਡੀਓ ਤੋਂ ਬਾਅਦ ਅਗਲੀ ਵੀਡੀਓ ਉਹ ਹੋਊਗੀ, ਤੁਸੀਂ ਉਸ ਵੀਡੀਓ ਨੂੰ ਵੀ ਜਿਹੜਾ ਜ਼ਰੂਰ ਵੇਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।